ਹਾਂ ਹਾਂ ਗੁਰਬੀਰ, ਕਿੱਦਾਂ, ਠੀਕ ਠਾਕ? ਤੇ ਮੈਂ ਉਹਨੂੰ ਕਰਨਾ ਹੈ ਫੋਨ ਯਾਰ, ਦੇ ਜਾਂਦਾ ਫਾਈਲਾਂ। ਉਹ ਜੀਐਮ ਬਾਰ-ਬਾਰ ਮੈਨੂੰ ਫੋਨ ਕਰਨ ਡਿਆ, ਚੰਗੇ ਲੱਗੀਦਾ ਏਦਾਂ? ਯਾਰ ਸਮਝਦਾ ਨਹੀਂ ਹੈਗਾ, ਬਾਰ-ਬਾਰ ਜ਼ਰੂਰੀ ਆਪਾਂ ਖਵਾਉਣਾ ਵਾ? ਉਹਨੂੰ ਕਹਿ ਦੇ ਅੱਜ ਹਰ ਹਾਲਤ 'ਚ ਜਿਹੜਾ ਫਾਈਲਾਂ ਪਹੁੰਚਾ ਕੇ ਜਾ। ਚੱਲ ਠੀਕ ਹੈ।
ਲਓ ਬੈਠਾ ਹੁਣ।
ਹਾਂਜੀ ਮੰਮੀ।
ਮੈਂ ਨਾ ਤੁਹਾਡੇ ਦੋ ਭਰਾਵਾਂ ਨਾਲ ਇੱਕ ਸਲਾਹ ਕਰਨੀ ਹੈ।
ਦੱਸੋ ਮੰਮੀ ਜੀ।
ਦੱਸਣੀ ਆ ਉਹਦਾ, ਮੈਂ ਆਖਿਆ ਪਿੰਦਰ ਨੂੰ ਵੀ ਆ ਲੈਂਦੇ ਉਹਨੂੰ।
ਮੰਮੀ, ਕਿਹੜੀ ਇਹੋ ਜਿਹੀ ਸਲਾਹ ਵਾ ਜਿਹੜੀ ਦੋਵਾਂ ਨਾਲ ਕਰਨੀ ਹੈ? ਮੇਰੇ ਨਾਲ ਗੱਲ ਕਰ ਲਓ ਜਿਹੜੀ ਕਰਨੀ ਹੈ।
ਤੇਰੇ ਨਾਲ ਇਕੱਲੇ ਨਾਲ ਮੈਂ ਕਿਸ ਤਰ੍ਹਾਂ ਕਰ ਸਕਦੀ ਹਾਂ? ਤੁਹਾਨੂੰ ਤੇ ਦੋਵਾਂ ਭਰਾਵਾਂ ਨੂੰ ਸ਼ਰਮ ਹਯਾ ਹੈ ਨਹੀਂ, ਸਾਨੂੰ ਬਾਹਰ ਸ਼ਰਮ ਆਉਂਦੀ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ। ਜਿਹੜੀ ਰੋਜ਼ ਦੀ ਕਲਾ ਨਾ ਘਰ ਦੇ ਵਿੱਚ, ਇਹ ਨਹੀਂ ਚੰਗੀ ਹੁੰਦੀ।
ਤੇ ਮੰਮੀ, ਮੇਰਾ ਜੀ ਕਰਦਾ ਪਾਉਣ ਨੂੰ, ਇਹੋ ਜ਼ਿਆਦਾ ਬੇਸ਼ਰਮ ਹੋਣ ਡਿਆ ਵਾ, ਇਹਦੇ ਕੰਨ ਖਿੱਚਿਆ ਕਰੋ ਨਾ ਮੜੇ ਜੇ।
ਇਹਦੇ ਵੀ ਖਿੱਚਣੀ ਹੈ ਤੇ ਤੇਰੇ ਵੀ ਖਿੱਚਣੇ ਨੇ। ਮੈਂ ਉਹਨੂੰ ਮੈਂ ਇਕੱਲੇ ਨੂੰ ਕਿੱਦਾਂ ਕਹਿ ਸਕਦੀ ਹਾਂ? ਨਾਲ ਤੂੰ ਵੀ ਹੈ।
ਮੈਂ ਦੱਸੋ ਕੀ ਕਰਨ ਡਿਆ? ਮੈਂ ਸਵੇਰੇ ਤੇ ਡਿਊਟੀ ਚੱਲ ਜਾਂਦਾ ਵਾਂ ਤੇ ਸ਼ਾਮਾਂ ਨੂੰ ਆਉਣਾ, ਸਾਰਾ ਦਿਨ ਤੇ ਮੈਂ ਬਾਹਰ ਰਹਿਣਾ ਵਾਂ। ਇਹ ਤੇ ਚੌਵੀ ਘੰਟੇ ਘਰੇ ਰਹਿੰਦਾ ਵਾ, ਇਹਨੂੰ ਸਮਝਾਇਆ ਕਰੋ ਨਾ, ਥੋੜਾ ਦਿਮਾਗ ਟਿਕਾਣੇ ਰੱਖਿਆ ਕਰੇ।
ਆਹਾਂ ਦੋਵਾਂ ਨੂੰ ਤੁਹਾਨੂੰ ਸਮਝਾਉਣਾ ਵਾ।
ਮੰਮੀ ਕਿੱਥੇ ਆ?
ਆ ਜਾ ਆ ਜਾ, ਅਸੀਂ ਆਹ ਵੇਖ ਅੰਦਰ ਹੀ ਬੈਠੇ ਆ।
ਹਾਂਜੀ, ਦੱਸੋ।
ਉਹ ਕੁਰਸੀ ਲਿਆ ਦੇ, ਇੱਥੇ ਬਹਿ ਜਾ ਮੇਰੇ ਕੋਲ।
ਆਹੋ ਕਰੋ ਚਾਲੂ ਹੁਣ ਵਕਾਲਤਨਾਮਾ।
ਹਾਂਜੀ।
ਗੱਲ ਪਿੰਦਰ ਇਹ ਕਰਨੀ ਆ ਮੈਂ ਇਹਦੇ ਨਾਲ ਵੀ ਜਿਹੜੀ ਰੋਜ਼ ਦੀ ਘਰ ਵਿੱਚ ਕਲਾ ਹੈ ਨਾ, ਇਹ ਮੁਕਾਉਣੀ ਹੈ। ਤੁਸੀਂ ਆਪਣੀਆਂ ਘਰ ਦੀਆਂ ਨੂੰ ਆਵਾਜ਼ ਮਾਰ ਲਓ।
ਗੁਰਲੀਨ, ਆ ਗੱਲ ਸੁਣੋ ਮੇਰੀ, ਇੱਧਰ ਆਓ।
ਪਿੰਦਰ, ਤੂੰ ਵੀ ਆਵਾਜ਼ ਮਾਰ ਲੈ ਨਵ ਨੂੰ।
ਕੋਈ ਨਹੀਂ ਮੰਮੀ, ਦੱਸੋ ਜਿਹੜੀ ਤੁਸੀਂ ਗੱਲ ਕਰਨੀ ਹੈ, ਉਹ ਮੇਰੇ ਤੋਂ ਬਾਹਰ ਨਹੀਂ ਆ।
ਬਹਿ ਜਾ ਇੱਥੇ, ਚੁੱਪ ਕਰਕੇ ਤੇ ਬੋਲਣਾ ਨਹੀਂ ਵਿੱਚ ਕੁਝ, ਸੁਣੀ ਜਾਈ ਬਸ।
ਦੱਸੋ ਮੰਮੀ, ਕਰੋ ਗੱਲ ਤੁਸੀਂ।
ਦੱਸਣਾ ਇਹ ਹੈ ਵੀ ਰਾਤੇ ਤੁਹਾਡੇ ਪਿਓ ਨਾਲ ਮੈਂ ਸਲਾਹ ਕੀਤੀ ਸੀ ਵੀ ਤੁਹਾਨੂੰ ਦੋਵਾਂ ਭਰਾਵਾਂ ਨੂੰ ਵੱਖ ਕਰ ਦੇਣਾ ਮੈਂ।
ਠੀਕ ਆ, ਚਲੋ ਕੋਈ ਨਹੀਂ।
ਚਲੋ ਫਿਰ ਮੰਮੀ ਕਰ ਦੋ ਫਿਰ, ਚੰਗਾ ਕੀਤਾ ਵਾ ਜੇ ਤੁਸੀਂ ਸੋਚ ਹੀ ਲਿਆ। ਨਾਲੇ ਮੈਂ ਤਾਂ ਤੁਹਾਨੂੰ ਅੱਗੇ ਕਹਿਣ ਡਿਆ ਹਾਂ ਵੀ ਇਹ ਘਰ ਦਾ ਨੀ ਹੁਣ ਕੋਈ ਮਸਲਾ ਹੱਲ ਹੋ ਸਕਦਾ, ਨਿੱਤ ਜੂ ਤਮਾਸ਼ਾ ਲਾਉਂਦੇ ਆ, ਤੇ ਇਹਨਾਂ ਚੰਗਾ ਵੀ ਆਪੋ ਆਪਣਾ ਅਰਮਾਨ ਨਾਲ ਖਾਵਾਂਗੇ, ਪਕਾਵਾਂਗੇ, ਨਾ ਕਿ ਇਹਨੂੰ ਟੈਨਸ਼ਨ ਨਾ ਕੋਈ ਲੈਣਾ ਨਾ ਦੇਣਾ।
ਆਹੋ, ਪਕਾਣ ਖਾਣ ਤੇ ਕਿਤੇ ਰਹਿ ਗਿਆ, ਜਿਹੜਾ ਸਾਡਾ ਦੁੱਖ ਵਾ ਨਾ, ਸਾਨੂੰ ਕਲੇਸ਼ ਹੈ ਨਾ, ਇਹ ਵੀ ਰੋਜ਼ ਦੀ ਕਲਾ ਮੁੱਕੇਗੀ।
ਮੰਮੀ, ਤੁਹਾਨੂੰ ਦੁੱਖ ਕਾਹਦਾ ਵਾ? ਤੁਹਾਨੂੰ ਸਗੋਂ ਸੁੱਖ ਆ ਜਾਣਾ ਵਾ। ਅਸੀਂ ਵੀ ਦੋਵੇਂ ਕਮਾਉਣ ਡੇ ਆਪਣਾ, ਤੇ ਇਹ ਵੀ ਕੰਮ ਕਰਨ ਡਿਆ, ਇਹਨੂੰ ਕਿਹੜਾ ਕੁਝ ਹੋਇਆ ਵਾ ਵੀ ਇਹ ਕੰਮ ਨਹੀਂ ਕਰਨ ਡਿਆ। ਤੁਹਾਡੀ ਤੇ ਚਿੰਤਾ ਸਗੋਂ ਦੂਰ ਹੋ ਜਾਣੀ ਆ, ਵਾਧੂ ਦਾ ਰੇੜਕਾ ਰਹਿੰਦਾ ਵਾ।
ਚਲੋ ਉਹ ਤੇ ਸੁੱਖ ਆਏਗਾ, ਕਰਮਾਂ ਨਾਲ ਹੀ ਆਏਗਾ। ਜਿਹੜੀ ਰੋਜ਼ ਦੀ ਕਲਾ ਉਹ ਮੁਕਾਉਣੀ ਹੈ। ਤੇ ਪਿੰਦਰ, ਕਿੱਦਾਂ ਫਿਰ ਤੁਹਾਨੂੰ ਕਰ ਦਈਏ ਵੱਖ?
ਕੋਈ ਨਹੀਂ ਮੰਮੀ, ਕਰ ਦੋ ਤੁਸੀਂ ਜੋ ਵੀ ਸੋਚਿਆ ਚੰਗਾ ਹੀ ਸੋਚਿਆ ਹੋਏਗਾ।
ਤੇ ਨਾਲੇ ਸਾਡੇ ਵੱਲੋਂ ਵੀ ਦੱਸੋ ਨਾ ਵੀ ਤੂੰ ਰੱਖਣਾ ਕਿ ਇਹਨੇ ਰੱਖਣਾ ਵਾ, ਨਹੀਂ ਤੇ ਆਪਣਾ ਵੀ ਇਹੀ ਸੋਚ ਲਈਏ ਕੁਝ।
ਨਹੀਂ ਮੰਮੀ, ਤੁਸੀਂ ਸਾਡੇ ਹੁੰਦਿਆਂ ਕਿਉਂ ਪਕਾਉਣੀ ਹੈ? ਤੁਸੀਂ ਲਵ ਨੂੰ ਪੁੱਛੋ ਪਹਿਲਾਂ ਇਹ ਕੀ ਆਂਦਾ।
ਮੰਮੀ, ਮੈਨੂੰ ਤੁਹਾਡਾ ਕੋਈ ਵੀ ਭਾਰ ਨਹੀਂ ਹੈਗਾ, ਪਰ ਸਾਡੀ ਥੋੜੀ ਜਿਹੀ ਮਜਬੂਰੀ ਆ ਵੀ ਆਪਾਂ ਦੋਵੇਂ ਜਾਣੇ ਨੌਕਰੀ ਪੇਸ਼ਾ ਕਰਦੇ ਆ। ਸਵੇਰੇ ਵੀ ਸੁੱਤੇ ਜਾਣਾ ਹੁੰਦਾ ਵਾ ਤੇ ਸ਼ਾਮਾਂ ਨੂੰ ਵੀ ਤੁਹਾਨੂੰ ਮੇਰਾ ਪਤਾ ਹੀ ਆ ਬੇੜਾ ਕਵੇੜਾ ਹੋ ਜਾਂਦਾ ਵਾ। ਤੇ ਮੈਂ ਇਹ ਕਰਕੇ ਨਾ ਕਿੱਥੇ ਨੂੰ ਉਡੀਕਦੇ ਰਿਹਾ ਕਰੋਗੇ, ਤੁਸੀਂ ਇਹ ਪਿੰਦਰ ਵਾਲੀ ਹੋ ਜਾਓ।
ਚਲੋ ਠੀਕ ਹੈ, ਠੀਕ ਹੈ ਪਿੰਦਰ ਫਿਰ।
ਕੋਈ ਨਹੀਂ ਮੰਮੀ ਜੀ ਆਇਆਂ ਨੂੰ, ਤੁਸੀਂ ਸਗੋਂ ਰਹੋ ਸਾਡੇ ਵੱਲ ਤੇ ਸਗੋਂ ਵਧੀਆ ਤੇ।
ਜੇ ਨਹੀਂ ਤੇ ਮੈਂ ਕ- ਜੇ ਪਕਾ ਕੇ ਅਸੀਂ ਦੋਵੇਂ ਜੀ ਖਾ ਸਕਨੇ ਆ।
ਲੈ ਮੰਮੀ,
ਉਹ ਨਹੀਂ ਨਹੀਂ ਮੰਮੀ, ਫਿਰ ਕੀ ਆ, ਭਾਬੀ ਘਰੇ ਹੀ ਹੁੰਦੇ ਆ, ਪਕਾਉਣ ਵਾਲੀ ਕਿਹੜੀ ਜ਼ਰੂਰਤ ਆ? ਉਹਨਾਂ ਦੇ ਇੱਥੇ ਹੀ ਕਰਨਾ ਵਾ, ਸਾਰਾ ਦਿਨ ਤੇ ਵਿਹਲੇ ਹੁੰਦੇ ਆ। ਜਰਾ ਕੁ ਮਸ਼ੀਨ ਚਲਾਈ ਤੇ ਮੁੜ ਕੇ ਸਾਰਾ ਦਿਨ ਵਿਹਲੇ ਰਹੇ। ਨਾਲੇ ਇਹ ਆ ਵੀ ਗੱਲਾਂ ਬਾਤਾਂ ਮਾਰਦੇ ਟਾਈਮ ਪਾਸ ਹੁੰਦਾ ਰਿਹਾ।
ਕੋਈ ਨਹੀਂ ਮੰਮੀ, ਤੁਸੀਂ ਸਾਡੇ ਵੱਲ ਰਹੋ, ਕੋਈ ਨਹੀਂ ਗਾ।
ਚੱਲ ਪਿੰਦਰ ਠੀਕ ਹੈ।
ਹਾਂ
ਤੇ ਪੈਲੀ ਤੁਹਾਡੀ ਦੋਵਾਂ ਭਰਾਵਾਂ ਦੀ ਬਾਰਾਂ ਕਿੱਲੇ।
ਮੰਮੀ ਆਓ ਤਾਂ ਪਤਾ ਹੀ ਆ, ਬਾਰਾਂ ਕਿੱਲੇ ਚ ਦੱਸਣ ਵਾਲੀ ਕਿਹੜੀ ਗੱਲ ਆ? ਕਿਉਂ ਪਿੰਦਰ?
ਆਹੋ ਬਾਰਾਂ ਕਿੱਲੇ ਹੀ ਏ।
ਨਹੀਂ, ਸਾਨੂੰ ਦੱਸਣਾ ਵੀ ਪੈਂਦਾ ਹੈ ਨਾ। ਚਾਰ ਕਿੱਲੇ ਤੇਰੀ ਹੋ ਗਈ ਤੇ ਚਾਰ ਕਿੱਲੇ ਪਿੰਦਰ ਤੇਰੀ ਹੋ ਗਈ, ਤੇ ਚੌ ਕਿੱਲਿਆਂ ਦਾ ਆਹ ਹਿੱਸਾ ਰੱਖਣਾ ਵਾ। ਜਿੰਨਾ ਚਿਰ ਸਾਡੀ ਜ਼ਿੰਦਗੀ ਹੈ ਨਾ, ਓਨਾ ਚਿਰ ਆਹ ਰੱਖਣਾ, ਬਾਅਦ ਵਿੱਚ ਤੁਹਾਡੀ ਹੈ।
ਕੋਈ ਨਹੀਂ ਮੰਮੀ, ਏਦਾਂ ਕਰ ਲਿਓ ਜਿੱਦਾਂ ਤੁਹਾਡਾ ਮਨ ਕਰਦਾ ਵਾ। ਤੁਸੀਂ ਜਿਹੜੀ ਚਾਰ ਕਿੱਲੇ ਰੱਖਣੀ ਆ, ਉਹ ਰੱਖ ਲਿਓ। ਕਿਉਂ ਪਿੰਦਰ, ਠੀਕ ਆ ਗੱਲ?
ਆਹ ਨਹੀਂ ਨਹੀਂ ਠੀਕ ਆ, ਠੀਕ ਆ ਤੇ।
ਠੀਕ ਹੈ ਨਾ?
ਹਾਂ।
ਚਲ ਹੋ ਗਈ ਨਾ ਸਲਾਹ ਫਿਰ ਪੱਕੀ।
ਹਾਂ ਮੰਮੀ, ਕੋਈ ਗੱਲ ਨਹੀਂ। ਤੇ ਬਾਕੀ ਆ ਵੀ ਕੱਲ ਨੂੰ ਕੋਈ ਮੁੜ ਕੇ ਗੱਲ ਨਹੀਂ ਹੋਣੀ ਚਾਹੀਦੀ। ਜਿਹੜੀ ਵੀ ਗੱਲ ਕਰਨੀ ਲਵ ਹੁਣੇ ਕਰ ਲੈ।
ਇਹ ਆ
ਗੱਲ ਯਾਰ ਹੋ ਗਈ ਬਸ, ਹੋਰ ਗੱਲ ਕਾਹਦੀ ਹੋਣੀ ਆ?
ਨਹੀਂ ਠੀਕ ਹੈ।
ਜਦੋਂ ਮੰਮੀ ਨੇ ਜੋ ਕਹਿਤਾ ਉਹ ਸਿਰ ਮੱਥੇ ਚ ਕਾਹਦੀ ਗੱਲ ਆ? ਹੁਣ ਇਹ ਤਾਂ ਗੱਲਾਂ ਹੀ ਕਰਦੇ ਰਹਿਣਾ ਵਾ ਆਪਾਂ।
ਆਪਣਾ ਮੰਮੀ ਇਹਨਾਂ ਨੂੰ ਦੱਸ ਦਿਓ ਫਿਰ ਰਸੋਈ ਦਾ ਵੀ ਕਿੱਦਾਂ ਕਰਨਾ ਹੈ।
ਇਹ ਆ ਵੀ ਇਹ ਦੋ ਕਮਰੇ ਨੇ ਤੁਹਾਡੇ ਦੋਵਾਂ ਭਰਾਵਾਂ ਦੇ, ਉਹਦਾ ਵੱਖਰਾ ਵਾ ਪਿੰਦਰ, ਉਹ ਤੇਰਾ ਵਾ ਤੇ ਇਹ ਤੇਰਾ ਵਾ।
ਆਹੋ ਚਲੋ ਹਾਂਜੀ ਹਾਂਜੀ।
ਤੇ ਰਸੋਈ ਦਾ ਜਦੋਂ ਕੰਮ ਕਰਨਾ ਨਾ, ਚਲੋ ਤੁਸੀਂ ਡਿਊਟੀ ਤੇ ਜਾਂਦੇ ਹੋ, ਵੇਲੇ ਸਿਰ ਉੱਠ ਕੇ ਆਪਣਾ ਰੋਟੀ ਪਾਣੀ ਪਕਾ ਕੇ ਤੇ ਬਾਹਰ ਹੋ ਗਏ ਤੇ ਮੁੜ ਕੇ ਨਵ ਕਰ ਲਿਆ ਕਰੇਗੀ।
ਮੰਮੀ, ਬਾਕੀ ਗੱਲਾਂ ਤੇ ਮਨਜ਼ੂਰ ਆ, ਵੈਸੇ ਇੱਕ ਗੱਲ ਮੈਨੂੰ ਨੀ ਜੇ ਪਚਣ ਦੀ, ਇਹ ਗੱਲ ਸਹੀ ਨਹੀਂ ਲੱਗਣ ਦੀ ਹੈਗੀ। ਤੇ ਫੇਰ ਉਹ ਆ ਰਹਿਣਾ ਵਾ। ਮੈਂ ਕਹਿੰਦਾ ਮੈਂ ਏਡਾ ਵਧੀਆ ਪੁੱਲ ਬਣਿਆ, ਇੱਕ ਕੰਧ ਛੋਟੀ ਜਿਹੀ ਵਿੱਚ ਕੱਢ ਲਈਏ ਘਰ ਮਾਰਨਾ ਨਾ ਅੱਗੇ ਦੀ ਮੁੜ ਕੇ ਪਤਾ ਗੱਲ ਕੀ ਆ, ਫੇਰ ਇਹਨਾਂ ਨੇ ਬ- ਬੀਬੀਆਂ ਵੀ ਆਪੋ ਚ ਕਰਦੀਆਂ ਰਹਿੰਦੀਆਂ ਤੇ ਇੱਕ ਦੂਜੇ ਨਾਲ ਰੜਕਾਂਗੇ ਤੇ ਫਿਰ ਕੀ ਹੋਣ ਡਿਆ ਵਾ? ਹੋਣਾ ਤੇ ਆਈ ਆ, ਜਦੋਂ ਹੁਣ ਅੱਡ ਹੋ ਹੀ ਗਏ ਆ ਤੇ ਫਿਰ ਮਾੜੀ ਜਿਹੀ ਕੰਧ ਕੱਢ ਲਾਂਗੇ ਵਿੱਚ ਰਮਾਨ ਨਾਲ ਪੋਸ਼ਨ ਦੇ ਬਣੇ ਤੇ ਆਈ ਆ, ਦੋ ਦੋ ਕਮਰੇ ਅੱਡੋ ਅੱਡੀ ਆਪਣੀ ਜਗ੍ਹਾ ਹੋ ਜਾਣਗੇ।
ਤੇ ਥੋੜਾ ਜਿਹਾ ਟਾਈਮ ਕੱਢ ਲਓ ਨਾ, ਏਡੀ ਛੇਤੀ ਕਾਹਲੀ ਨਹੀਂ ਕੰਮ ਹੋ ਸਕਦੇ, ਟਾਈਮ ਵੀ ਨਹੀਂ ਤੁਸੀਂ ਕੱਢ ਸਕਦੇ।
ਤੇ ਜਾਂ ਫਿਰ ਇੱਕ ਹੋਰ ਕੰਮ ਕਰੋ ਹਾਂ, ਤੁਸੀਂ ਮੇਰੀ ਥੋੜੀ ਜਿਹੀ ਮਦਦ ਕਰੋ ਹਾਂ ਤੇ ਮੈਂ ਸ਼ਹਿਰ ਪਲਾਟ ਲੈ ਕੇ ਤੇ ਉੱਥੇ ਕੋਠੀ ਪਾ ਲੈਣਾ ਆਪਣੀ।
ਹੂੰ ਸ਼ਹਿਰ ਸ਼ੂਰ ਕਿਸੇ ਨਹੀਂ ਜਾਣਾ ਹੈਗਾ, ਜਾਣਾ ਹੈ ਤਾਂ ਆਪਣੇ ਸਿਰ ਤੇ ਜਾਇਓ, ਠੀਕ ਹੈ? ਜਿੰਨਾ ਚਿਰ ਅਸੀਂ ਜਿਉਂਦੇ ਆ ਨਾ, ਓਨਾ ਚਿਰ ਨਹੀਂ ਕਿਤੇ ਵੀ ਜਾਣਾ ਹੈਗਾ।
ਮੰਮੀ
ਬਾਅਦ ਵਿੱਚ ਜਿੱਥੇ ਮਰਜ਼ੀ ਜਾਇਓ, ਜਿੱਥੇ ਮਰਜ਼ੀ ਆਇਓ।
ਤੇ ਤੇ ਮੰਮੀ ਫੇਰ ਤੁਹਾਡਾ ਉਹ ਰੇਟ ਕਰ ਲੈਣਾ ਵਾ, ਇੱਕ ਦੂਜੇ ਨਾਲ ਫੇਰ ਉਹੀ ਆ। ਤੇ ਤੁਸੀਂ ਇੰਨਾ ਕਰ ਦੋਗੇ ਤੇ ਕੀ ਹੋ ਚੱਲਿਆ? ਤੇ ਜੇ ਕੰਧ ਵੱਜੂਗੀ ਤਾਂ ਉਹ ਆਖਰ ਕਿਹੜੀ ਆ? ਵਿਹੜਾ ਵੀ ਆਪਣਾ ਇੰਨਾ ਖੁੱਲਾ ਵਾ ਤੇ ਨਾਲੇ ਆਪੋ ਆਪਣੀ ਜਗ੍ਹਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ।
ਮੰਮੀ ਏਦਾਂ ਕਰੋ, ਕੋਈ ਨਹੀਂ ਕਰ ਦੋ ਜਿੱਦਾਂ ਦਾ, ਨਾਲੇ ਜਿਹਨੂੰ ਨਹੀਂ ਨਾ ਪਤਾ ਲੱਗਣਾ ਉਹਨੂੰ ਵੀ ਲੱਗੇਗਾ, ਬੜਾ ਸੋਹਣਾ ਲੱਗੇਗਾ ਨਾ।
ਕੋਈ ਨੀ ਪੁੱਤ, ਜਦੋਂ ਹੂੰ ਆਹੋ ਇਹੋ ਗੱਲ ਤੇ ਆਹੋ।
ਉੱਥੇ ਕੰਧ ਕੱਢਣੀ ਕਿੱਥੇ ਦੱਸ ਮੈਨੂੰ?
ਕੰਧ ਕੱਢਣ ਲਈ ਯਾਰ ਇੰਨਾ ਵਿਹੜਾ ਖੁੱਲਾ ਵਾ, ਲੋਕੀ ਸ਼ਹਿਰਾਂ ਵਿੱਚ ਇੰਨੇ ਥਾਂ 'ਚ ਰਹਿੰਦੇ ਆ ਤੇ ਮੈਂ ਇੰਨੇ ਖੁੱਲਾ ਜਗ੍ਹਾ ਤੇ ਇਹ 'ਚ ਕੰਧ ਨਾ ਨਿਕਲੂਗੀ?
ਯਾਰ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ? ਜਦੋਂ ਤੁਹਾਨੂੰ ਆਖਣ ਡੇ ਆ ਵੀ
ਵੇਖ ਲਾ ਮੰਮੀ ਕਿੱਥੋਂ ਬੋਲਦਾ ਏ, ਸ਼ਰਮ ਦੀ ਕਿੱਦਾਂ ਬੋਲਣ ਡਿਆ ਵਾ।
ਤੇ ਬੋਲਣਾ ਇਹਨੇ ਠੀਕ ਹੈ, ਅਜੇ ਕਿਹੜਾ ਕੋਈ ਚਿੱਟਾ ਆਇਆ ਵਾ, ਮੇਰੀ ਗੱਲ ਸੁਣ।
ਲਵ ਇੱਧਰ ਇਹਨਾਂ ਕੋਈ ਮਾੜੀ ਗੱਲ ਨਹੀਂ ਤੈਨੂੰ ਕਹੀ।
ਜਦੋਂ ਤੁਹਾਨੂੰ ਇੰਨਾ ਕਿਹਾ ਵਾ ਕਿ ਤੁਸੀਂ ਕੰਮ ਆਪਣਾ ਪਹਿਲਾਂ ਕਰ ਲਿਆ ਕਰੋ, ਅਸੀਂ ਦੋ ਘੰਟੇ ਮਗਰੋਂ ਕਰ ਲਾਂ ਕਰਾਂਗੇ।
ਯਾਰ ਕੰਮ ਤੇ ਕਰ ਲਾਂਗੇ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਵੰਡ ਪਾਉਣ ਚ ਜਾਂ ਕੰਧ ਕੰਧ ਕੀ ਹਰਜਾ ਤੇ ਜਾਂ ਮੈਨੂੰ ਫਿਰ ਸ਼ਹਿਰ ਲੈਣ ਤੋਂ ਥਾਂ।
ਲੱਲਾ ਆਪਣੇ ਕੋਲੋਂ ਭਰਾ ਹੀ ਤੇ ਹਜੇ ਨਹੀਂ ਭਰਾਵਾ ਕੁਝ ਵੀ ਦੇ ਸਕਦਾ।
ਇਹਨੂੰ ਤੇ ਜਾ ਹੀ ਸ਼ਹਿਰ ਜਾਣ ਦਾ ਹੀ।
ਬਾਕੀ ਇਹ ਹੈ ਵੀ ਜੇ ਇੱਚੋਂ ਤੈਨੂੰ ਜਿਹੜਾ ਵੀ ਤੇਰਾ ਹਿੱਸਾ ਆਏਗਾ ਨਾ, ਉਹ ਅਸੀਂ ਤੈਨੂੰ ਦੇ ਦਾਂਗੇ।
ਇਹਦੇ ਤੋਂ ਮੈਂ ਰਹਿਣ ਥੋੜਾ ਦੇਣਾ ਵਾ, ਮੇਰਾ ਹੱਕ ਹੈ ਪੂਰੇ ਘਰ 'ਚ। ਤੇ ਬਾਕੀ ਤੁਸੀਂ ਨਾ ਹੱਥ ਖੜੇ ਕਰ ਦਿਆ ਕਰੋ ਮੇਰੇ ਲਈ ਵੀ ਸਾਡੀ ਤੇ ਜਾਨ 'ਚ ਕੁਝ ਹੈ ਹੀ ਨਹੀਂ ਆ। ਜੇ ਕੀ ਹੈ ਇੱਕ ਵਾਰੀ ਫਸਲ ਬਾਰਾਂ ਕਿੱਲਿਆਂ ਦੀ ਸੁੱਟ ਕੇ ਤੇ ਮੈਨੂੰ ਸ਼ਹਿਰ ਲਾ ਦੋਗੇ, ਪਲਾਟ ਦੇ ਆਖਰਾ ਚੱਲੀ ਹੈ।
ਤੇ ਬਾਰਾਂ ਕਿੱਲਿਆਂ ਦੀ ਫਸਲ ਜਿਹੜੀ ਹੈ, ਇਹਦੇ ਤੇ ਲੱਗਦਾ ਪਹਿਲਾਂ ਕਿੰਨਾ, ਮੈਨੂੰ ਇਹ ਦੱਸ।
ਉਹ ਮੰਮੀ ਕਿਤੇ ਨਹੀਂ ਕਿੰਨੇ ਕੁ ਲੱਗ ਜਾਂਦੇ ਆ ਕਿਤੇ ਐ ਮੈਂ ਤੁਸੀਂ ਵੀ ਨਾ ਬਸ ਇਹ ਵੀ ਰੋਂਦਾ ਰਹਿੰਦਾ ਤੇ ਤੁਸੀਂ ਉਹਦੇ ਮਗਰ ਲੱਗ ਕੇ ਵੀ ਆਉਂਗਾ ਤੇ ਜਾਊਂ।
ਹੂੰ ਰੋਣ ਦਾ ਕੀ ਮਤਲਬ ਹੈ, ਜਦੋਂ ਲਾਈਏ ਨਾ ਫੇਰ ਪਤਾ ਲੱਗਦਾ, ਪਹਿਲਾਂ ਪੰਡਾਂ ਨਾਲ ਲਾਈਦੇ ਨੇ।
ਉਹ ਮੰਮੀ ਲੱਗਦੇ ਤੇ ਹੈਗੇ ਮੈਂ ਕੋਈ
ਤੇ ਹਿਸਾਬ ਪੁੱਤਰ ਮਗਰੋਂ ਹੁੰਦਾ ਵਾ, ਐਵੇਂ ਕਾਹਲਿਆ ਨਹੀਂ ਪਈਦਾ, ਫੇਰ ਪਤਾ ਲੱਗਦਾ ਵੀ ਕੀ ਬਚਿਆ ਤੇ ਕੀ ਵਧਿਆ।
ਤੇ ਆ ਵੀ ਇੰਨੀ ਸਾਹਮਣਾ ਵਾ, ਜੇ ਮੈਂ ਸ਼ਹਿਰ ਚੱਲ ਜਾਂਗਾ ਤੇ ਫਾਇਦੇ ਦੀ ਗੱਲ ਹੀ ਹੈ ਦੋਵਾਂ ਜੀਆਂ ਤੇ, ਮਾੜੀ ਥੋੜਾ ਕੋ ਗੱਲ, ਇਹਨਾਂ ਭਲੇ ਦੀ ਗੱਲ ਕਰਨ ਡਿਆ ਮੈਂ, ਨੁਕਸਾਨ ਦੀ ਕਰਨ ਡਿਆ ਵਾਂ।
ਮੈਂ ਤੇ ਆਖਿਆ ਕਿ ਦੋ ਚਾਰ ਸਾਲ ਤੁਸੀਂ ਇਕੱਠੇ ਰਹਿ ਜਾਓਗੇ ਤੇ ਫਿਰ ਕੀ, ਤੂੰ ਬਾਅਦ ਵਿੱਚ ਸ਼ਹਿਰ ਜਿੱਥੇ ਮਰਜ਼ੀ ਲੈ ਲਈ, ਤੇਰੇ ਕੋਲ ਪੈਸੇ ਬਹੁਤੇ ਨੇ ਨਾ, ਤਾਂ ਤੂੰ ਭੁੜਕਣਾ ਵਾ।
ਮੰਮੀ ਬਥੇਰਾ ਸਿਰ ਚੜਾ ਲਿਆ, ਹੁਣ ਨਹੀਂ ਮੇਰੇ ਕੋਲ ਸ- ਇਹਨਾਂ ਦੇ ਵਿੱਚ ਰਿਹਾ ਜਾਂਦਾ ਹੈਗਾ। ਇਹਨਾਂ ਨੇ ਨਿੱਤ ਕੋਈ ਨਵਾਂ ਕਰਨਾ ਹੁੰਦਾ, ਵੇਖ ਲਓ ਭਾਵੇਂ ਹੁਣ ਏਦਾਂ ਕਰ ਲਵੋ, ਪਰ ਜੇ ਘਰ ਚ ਕੰਧ ਨਾ ਨਾ ਮਾਰੀ ਤੇ ਫੇਰ ਇਹੋ ਕੁਝ ਹੀ ਹੋਣਾ ਹੈ।
ਇਹ ਕੰਮ ਤੇ ਨਹੀਂ ਹੋਣਾ, ਤੇ ਨਾਲੇ ਤੂੰ ਆਨਾ ਵੀ ਮੇਰੀਆਂ ਸਾਰੀਆਂ ਸ਼ਰਤਾਂ ਪੂਰੀਆਂ ਹੋਣ, ਕੰਧਾਂ ਤੇ ਨਹੀਂ ਮਰਾਉਣੀਆਂ ਹੈਗੀਆਂ। ਸਾਨੂੰ ਤੇ ਬੜਾ ਮਾਣ ਸੀ ਤੁਹਾਡੇ ਤੇ, ਪਰ ਤੁਸੀਂ ਖਰੇ ਨਹੀਂ ਪੂਰੇ ਉਤਰੇ ਹੈਗੇ। ਤੇ ਨਾਲੇ ਮੇਰੀ ਗੱਲ ਸੁਣ, ਕੰਧਾਂ ਮਰਵਾਉਣ ਵਾਲੀਆਂ ਨਹੀਂ ਜਦੋਂ ਆਪੋ ਵਿੱਚ ਬੋਲਣ ਡਈਆਂ, ਤੇ ਤੂੰ ਐਵੇਂ ਇਹੋ ਜਿਹੀਆਂ ਗੱਲਾਂ ਕਰੀ ਜਾਣਾ। ਤੇ ਜੇ ਨਹੀਂ ਰਿਹਾ ਜਾਂਦਾ ਤੇਰੇ ਕੋਲੋਂ ਇੱਥੇ, ਤੇ ਜਿੱਥੇ ਮਰਜ਼ੀ ਦਫਾ ਹੋ ਜਾ ਮੇਰੇ ਵੱਲੋਂ।
ਮੰਮੀ ਆਹ ਗੱਲ ਕੋ ਕਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਦੇ ਜੇ? ਜਾਣ ਨੂੰ ਮੈਂ ਅੱਜ ਜਾ ਸਕਦਾ ਵਾਂ ਤੇ ਮੇਰੀ ਜੇਬ ਵੀ ਇਹਨਾਂ ਦਮ ਰੱਖਦੀ ਹੈ ਵੀ ਮੈਂ ਜਿੱਥੇ ਜਾ ਕੇ ਆਪਣਾ ਲੈ ਸਕਦਾ ਤੇ ਰਹਿ ਸਕਦਾ ਵਾਂ, ਪਰ ਮੈਂ ਏਦਾਂ ਕਦੇ ਨਹੀਂ ਕਰਨਾ। ਮੈਂ ਤੁਹਾਨੂੰ ਨਹੀਂ ਦੁਖੀ ਵੇਖ ਸਕਦਾ ਤੇ ਨਾ ਹੀ ਇਹਨੂੰ ਪਿੰਦਰ ਨੂੰ ਏਦਾਂ ਛੱਡ ਕੇ ਮੈਂ ਜਾ ਸਕਦਾ ਵਾਂ। ਇਹ ਭਾਵੇਂ ਜੋ ਮਰਜ਼ੀ ਮੇਰੇ ਬਾਰੇ ਸੋਚਿਆ ਕਰ।
ਪਿੰਦਰ ਨੇ ਕੀ ਸੋਚਣਾ ਵਾ, ਜੇ ਤੁਸੀਂ ਆਪੋ ਵਿੱਚ ਸੋਚਦੇ ਨਾ, ਦੋਵੇਂ ਭਰਾ ਸਲਾਹ ਕਰਦੇ ਤੇ ਬਾਹਰ ਕਿਤੇ ਗੱਲ ਇਹ ਨਿਕਲਣੀ ਨਹੀਂ ਸੀ।
ਮ-
ਪਹਿਲਾਂ ਨਹੀਂ ਸੋਚਿਆ ਤੇ ਹੁਣ ਸੋਚੇ ਦਾ ਕੀ ਫਾਇਦਾ?
ਉਹ ਚਲੋ ਮੰਮੀ ਹੁਣ ਇਹ ਤੇ ਇਹਦੀ ਸੋਚ ਹੈ ਨਾ, ਇਹਦੇ 'ਚ ਮੈਂ ਕੀ ਕਰ ਸਕਦਾ ਹਾਂ? ਮੈਂ ਨਹੀਂ ਤੁਹਾਨੂੰ ਜਿੰਦੇ ਜੀ ਛੱਡ ਸਕਦਾ।
ਮੰਮੀ ਮੇਰੀ ਸੁਣ ਗੱਲ, ਉਹਨੇ ਝੂਠਿਆਂ ਨੇ ਪੈਣ ਦੇਣਾ ਆਪਣੇ ਆਪ ਨੂੰ। ਜੋ ਹੁਣ ਉਹਨਾਂ ਕਰਤਾ ਉਹ ਤੇ ਮਨਜ਼ੂਰ ਕਰ ਲੈ, ਤੂੰ ਗਾਂਹ ਗਾਂਹ ਵਧੀ ਜਾਣਾ ਹੁਣ ਤੇ।
ਉਹ ਯਾਰ ਮਨਜ਼ੂਰ ਤੇ ਹੈਗਾ, ਹੁਣ ਕੀ ਇੱਥੇ ਰਿਟਨ 'ਚ ਲਿਖ ਕੇ ਦਿੰਦਾ ਹਾਂ ਬਿਆਨ ਬਿਆਨ ਦੇਦਾ ਇੱਥੇ। ਹੁਣ ਮਨਜ਼ੂਰ ਆ ਜੋ ਉਹਨਾਂ ਕਹਿਤਾ, ਮੈਂ ਤਾਂ ਕਹਿਣ ਡਿਆ ਠੀਕ ਆ, ਮੈਨੂੰ ਮਨਜ਼ੂਰ ਆ।
ਬਾਕੀ ਹਾਂ, ਝੋਨਾ ਜਿਹੜਾ ਲੱਗਾ ਨਾ ਤੇਰਾ ਚਾਰ ਕਿੱਲੇ, ਜੇ ਵੱਢਣਾ ਠੀਕ ਹੈ, ਜੇ ਠੇਕੇ ਦੇਣੀ ਮੈਨੂੰ ਦੇਣੀ ਮੈਨੂੰ ਦੇ ਦੇ, ਜੇ ਹੋਰ ਕਿਸੇ ਨੂੰ ਦੇਣੀ ਭਾਵੇਂ ਹੋਰ ਕਿਸੇ ਨੂੰ ਦੇ ਦੇ।
ਆਹੋ ਆਪਣੀ ਸਲਾਹ ਕਰ ਲਈ।
ਕਿਉਂ ਵੀ ਮੁੜ ਕੇ ਨਾ ਆਖੀ ਵੀ ਮੈਨੂੰ ਇਹਨਾਂ ਦਿੱਤੇ ਨਹੀਂ ਆ।
ਪਿੰਦਰ, ਤੂੰ ਤੇ ਮੇਰੀ ਗੱਲ ਸੁਣਦਾ, ਤੂੰ ਤੇ ਨਹੀਂ ਸੋਚਦਾ ਮੇਰੇ ਬਾਰੇ, ਪਰ ਮੈਂ ਤੇਰਾ ਫੇਰ ਸੋਚਣਾ ਹੀ ਆ ਭਰਾ ਆਪਣੇ ਦਾ। ਮੈਨੂੰ ਬੜੇ ਜਣੇ ਮੰਮੀ ਬਾਹਰ ਕਹਿੰਦੇ ਹੁੰਦੇ ਆ, ਜਦੋਂ ਉਹਨਾਂ ਨੇ ਮੇਰੇ ਖਲੋ ਜਾਣਾ ਬਾਹਰ ਤੇ ਮੈਂ ਹੁਣ ਨਾਂ ਨਹੀਂ ਲੈਣਾ ਕਿਸੇ ਦਾ, ਕਿਉਂਕਿ ਫਿਰ ਐਵੇਂ ਗੱਲ ਗਲਤ ਹੁੰਦੀ ਆ।
ਹੂੰ ਆਹੋ, ਇਹ ਤਾਂ ਗੱਲ ਹੈਗੀ ਹੈਗੀ।
ਤੇ ਮੈਨੂੰ ਆਂਦੇ ਵੀ ਤੂੰ ਪੈਲੀ ਕਿਹੜੀ ਆਪਣੀ ਆਪ ਵਾਹੁੰਦਾ ਵਾ, ਧਿਆਨ ਦਿੰਦੇ ਆ ਠੇਕੇ ਤੇ ਅਸੀਂ ਵਾਹੁੰਦੇ ਆ।
ਹੂੰ
ਪਰ ਮੈਂ ਨਹੀਂ ਇਹ ਕੰਮ ਕਰਨਾ ਹੈਗਾ। ਪੰਜਾਹ ਹਜ਼ਾਰ ਮੈਨੂੰ ਦੇਣ ਦੇ ਆ, ਤਿੰਨ ਚਾਰ ਜਣੇ ਜ਼ੋਰ ਲਾਉਂਦੇ ਆ ਤੇ ਐਡਵਾਂਸ ਸਾਰਾ ਕਹਿੰਦੇ ਚੁੱਪ, ਪਰ ਮੈਂ ਇਹ ਕੰਮ ਨਹੀਂ ਕਰਨਾ। ਇਹਨੂੰ ਮੈਂ ਹਜ਼ਾਰ ਘੱਟ ਦੇ ਦੇਣੀ ਆ, ਕਿਉਂਕਿ ਇਹ ਵਾਲੇ ਕੋਈ ਗੱਲ ਨਹੀਂ, ਨਾਲੇ ਇਹਦਾ ਕੁਝ ਬਣ ਜੂਗਾ, ਮੈਨੂੰ ਕੋਈ ਇਹ 'ਚ ਪਰੇਸ਼ਾਨੀ ਨਹੀਂ ਹੈਗੀ।
ਤੇ ਨਾਲੇ ਮੇਰੀ ਗੱਲ ਸੁਣ, ਬਾਹਰ ਦੇ ਲੋਕੀ ਬੜੀਆਂ ਸਲਾਹਾਂ ਦਿੰਦੇ ਹੁੰਦੇ ਨੇ, ਜੇ ਇਹੋ ਜਿਹੀ ਸੋਚ ਹੋਏ ਫਿਰ ਤੇ ਬਾਹਰ ਗੱਲ ਹੀ ਨਹੀਂ ਨਿਕਲਦੀ ਹੈਗੀ। ਹੁਣ ਤੇ ਬੜਾ ਸਿਆਣਾ ਬਣ ਗਿਆ ਤੂੰ ਵੀ।
ਤੇ ਮੰਮੀ ਇਹਦਾ ਫਾਇਦਾ ਸੋਚਣਾ, ਹਜ਼ਾਰ ਘੱਟ ਹੀ ਦੇਣ ਡਿਆ ਤੂੰ।
ਮੇਰਾ ਫਾਇਦਾ ਨਾ ਸੋਚ ਤੂੰ, ਮੈਂ ਤੈਨੂੰ ਭਰਾਵਾ ਪੰਜਾਹ ਹਜ਼ਾਰ ਹੀ ਪੂਰਾ ਦਵਾਂਗਾ। ਉਹ ਵੀ ਜੇ ਤੇਰੀ ਮਰਜ਼ੀ ਹੈ ਦੇ ਦੇ, ਜੇ ਨਹੀਂ ਤੇ ਮੇਰੇ ਲਈ ਭਾਵੇਂ ਹੋਰ ਕਿਸੇ ਨੂੰ ਦੇ ਦੇ।
ਚੱਲ ਦੇ ਦੀ ਫਿਰ ਦੇ ਦੀ।
ਇਹ ਨਾ ਕਹੀਂ ਵੀ ਧੱਕੇ ਨਾਲ ਰੱਖੀ ਏ।
ਉਹ ਤਾਂ ਮੈਂ ਕੰਮ ਕਰਨਾ ਨਹੀਂ, ਦੇਣੀ ਤੈਨੂੰ ਹੀ ਆ, ਪਰ ਜੇ ਤੇਰੀ ਏਡੀ ਆਕੜ ਆ ਨਾ ਤਾਂ ਤੂੰ ਮੈਨੂੰ ਫਿਰ ਪੂਰੇ ਦੇ ਦੀ ਹੈਗਾ। ਠੀਕ ਆ, ਕੋਈ ਚੱਕਰ ਨਹੀਂ ਆ।
ਠੀਕ ਹੈ।
ਵੇਖ ਲਾ ਮੰਮੀ, ਸੁਣ ਲੈ ਗੱਲਾਂ ਇਹਦੀਆਂ, ਹਜ਼ਾਰ ਰੁਪਇਆ ਛੱਡਣ ਡਿਆ ਤੇ ਕੋਈ ਗੱਲਾਂ ਸੁਣਾ ਕੇ ਗਿਆ ਹੀ ਉਹ।
ਆਹੋ ਸੁਣਿਆ ਮੈਂ, ਪਰ ਤੂੰ ਵੀ ਆਨਾ ਨਾ ਵੀ ਬਾਹਰ ਮੈਨੂੰ ਲੋਕੀ ਬਥੇਰੀਆਂ ਸਲਾਹਾਂ ਦਿੰਦੇ ਨੇ, ਫਿਰ ਇਸ ਗੱਲ ਵਿੱਚ ਉਹਨੂੰ ਵੀ ਗੁੱਸਾ ਆ ਜਾਂਦਾ ਵਾ। ਹੈ ਤੇ ਤੇਰੇ ਤੋਂ ਵੱਡਾ ਹੀ ਹੈ ਨਾ ਉਹ।
ਤੇ ਜਿੱਥੇ ਮੰਮੀ ਅਗਲੇ ਦਾ ਫਾਇਦਾ ਹੁੰਦਾ ਸੁਣ ਵੀ ਲਏਗਾ, ਦੁੱਧ ਕੀ ਆ, ਉਧਰ ਪੈਸੇ ਵੀ ਤੇ ਬਚਣ ਦੇ ਆ, ਪਰ ਇਹਦੀ ਆਕੜ ਹੀ ਨਹੀਂ ਕੋਈ ਸਾਂਭ ਸਕਦਾ।
ਹੈ ਮੇਰੀ ਗੱਲ ਸੁਣ, ਉਹਦੀ ਆਕੜ ਕਿੰਨੀ ਕੁ ਹੋ ਗਈ ਤੇਰੇ ਨਾਲ ਬਹੁਤੀ ਉਹਦੀ? ਐਵੇਂ ਲੜਾਈ ਨਹੀਂ ਵਧਾਈ ਜਾਈਦੀ ਹੁੰਦੀ। ਜਿਹੜੀ ਗੱਲ ਹੋ ਗਈ ਨਾ ਉਹਦੇ ਤੇ ਹੁਣ ਮਿੱਟੀ ਪਾਓ, ਆਪੋ ਆਪਣੀ ਪਕਾਓ ਤੇ ਖਾਓ। ਤੇ ਗੁਰਲੀਨ ਮੇਰੀ ਗੱਲ ਸੁਣ ਲੈ ਮੇਰਾ ਪੁੱਤ, ਟਾਈਮ ਨਾਲ ਉੱਠ ਕੇ ਆਪਣਾ ਰਸੋਈ 'ਚ ਕੰਮ ਕਰਕੇ ਤੇ ਜਿੰਨਾ ਜਿੰਨਾ ਤੁਹਾਨੂੰ ਥਾਂ ਆਉਂਦਾ ਨਾ ਆਪੋ ਆਪਣਾ ਝਾੜੂ ਪੋਚਾ ਲਾ ਕੇ ਤੇ ਟਾਈਮ ਨਾਲ ਤੁਸੀਂ ਦੀ ਡਿਊਟੀ ਤੇ ਤੁਰ ਜਿਆ ਕਰੋ, ਨਾਲੇ ਨਾ ਹੁਣ ਰੋਜ਼ ਦੀ ਕਲਾ ਮੁੱਕੀ। ਠੀਕ ਹੈ ਨਾ?
ਚਲੋ ਠੀਕ ਹੈ, ਠੀਕ ਹੈ ਮੰਮੀ।
ਇੱਥੇ ਬੈਠੀ ਐ, ਤੈਨੂੰ ਪਤਾ ਲੱਗਣ ਡਿਆ ਘਰ ਵਿੱਚ ਕੀ ਬਣ ਡਿਆ ਏ?
ਪਿੰਦਰ, ਆਵਾਜ਼ ਤੇ ਮੈਨੂੰ ਆਉਂਦੀ ਸੀ ਪਰ ਮੈਂ ਗਾਂਹ ਨਹੀਂ ਸੀ ਗਈ। ਮੇਰੇ ਆਪਣੇ ਬੜੇ ਕੰਮ ਕਰਨ ਵਾਲੇ ਪਏ ਸੀ। ਧੁੱਪ ਵੇਖੋ ਕਿੱਥੇ ਚੜ ਕੇ ਆ ਗਈ ਆ। ਕੱਪੜੇ ਕਿੰਨੇ ਹੀ ਧੋਣ ਵਾਲੇ ਪਏ ਸੀ, ਇਹਨਾਂ ਦੇ ਵੀ ਸੀ ਤੇ ਆਪਣੇ ਵੀ ਸੀ। ਮੈਂ ਤੇ ਉਹੀ ਮਹਾ ਕੰਮ ਕਰਨ ਦੀ ਆ ਤੇ ਜਿਹੜੇ ਕੁਝ ਸੁੱਕਣ ਦੇ ਨਾਲੋਂ ਨਾਲ ਜੋੜੀ ਜਾਂਦੀ ਆ।
ਉਹ ਚੱਲ ਕੋਈ ਗੱਲ ਨਹੀਂ, ਜਿਹੜੇ ਇਹਨਾਂ ਦੇ ਬਸ ਅੱਜ ਦੀ ਦਿਹਾੜੀ ਏ।
ਕਿਉਂ
ਮੰਮੀ ਹੁਣਾਂ ਕਰਤਾ ਹੀ ਵੱਖ।
ਵੱਖ ਕਰਤਾ?
ਤੇ ਹੋਰ।
ਕਿਹੜੀ ਗੱਲੋਂ?
ਜੋ ਇਹ ਚਾਹੁੰਦੇ ਸੀ ਉਹ ਕੰਮ ਹੋ ਗਿਆ। ਗੱਲ ਕਿਹੜੀ ਹੋਣੀ ਏ? ਉਹ ਪੈਸਿਆਂ ਵਾਲੀ, ਜਿਹੜਾ ਆਂਦਾ ਮੈਨੂੰ ਆੜਤੀ ਨੇ ਪੈਸੇ ਨਹੀਂ ਦਿੱਤੇ।
ਅੱਛਾ।
ਮੰਮੀ ਨੇ ਡੈਡੀ ਨਾਲ ਕੀਤੀ ਸਲਾਹ ਤੇ ਉਹ ਆਂਦੇ ਇਹਨਾਂ ਨੂੰ ਵੱਖ ਕਰ ਦਈਏ।
ਤੇ ਹੁਣ ਤੇ ਬੜੇ ਖੁਸ਼ ਹੋਣੇ ਆ।
ਖੁਸ਼ ਤਾਂ ਵੀ ਨਹੀਂ ਉਹ ਹੈਗੇ।
ਕਿਉਂ, ਹੁਣ ਕੀ ਗੱਲ? ਹੁਣ ਤੇ ਜੋ ਚਾਹੁੰਦੇ ਸੀ ਉਹ ਹੋ ਗਿਆ ਵਾ।
ਉਹ ਤੈਨੂੰ ਪਤਾ ਇਹਨਾਂ ਨੂੰ ਜੋ ਮਰਜ਼ੀ ਦੇ ਦੇ, ਇਹਨਾਂ ਨਹੀਂ ਖੁਸ਼ ਹੋਣਾ। ਹੁਣ ਅਗਲਾ ਪਤਾ ਕਹਿੰਦਾ ਸੀ, ਕੰਧ ਮਾਰਨੀ ਏ ਵਿਹੜੇ ਦੇ ਵਿੱਚ।
ਹਾਏ ਹਾਏ, ਇੰਨੇ ਕੁ ਥਾਂ 'ਚ ਕਿੱਥੇ ਕੰਧ ਮਾਰਨੀ ਇਹਨੇ?
ਉਹ ਮੈਂ ਕਿਹਾ ਕੰਧ ਮਾਰੇਗਾ ਕਿੱਥੇ? ਪਰ ਨਾ ਤੈਨੂੰ ਪਤਾ ਵਾਰੇ ਆਉਂਦੇ ਨਾ ਕਿਸੇ ਨੂੰ ਨਾ। ਪਰ ਤਾਂ ਇੱਕ ਗੱਲ ਈ, ਗੁਰਲੀਨ ਨਹੀਂ ਉਹ ਬੋਲੀ।
ਤੇ ਸੱਚੀ?
ਤੇ ਹੋਰ, ਉਹਨੇ ਤੇ ਕਦੇ ਦੰਦਾਂ ਤੋਂ ਦੰਦ ਨਹੀਂ ਚੁੱਕਿਆ।
ਲਾ ਵੀ ਅੱਗੇ ਅੱਗੇ ਗੱਲ ਕਰਨ ਡਿਆ ਜਿਹੜੀ ਵੀ ਕੀਤੀ ਹੈ।
ਤੇ ਅਗਲੀ ਮਗਰ ਮਗਰ ਜੋ ਸਮਝਾਉਂਦੀ ਰਹਿੰਦੀ ਆ, ਉਹਨੂੰ ਅੱਗੇ ਹੋ ਕੇ ਬੋਲਣ ਦੀ ਕੀ ਲੋੜ ਆ?
ਆਹੋ ਚੱਲ ਇਹ ਵੀ ਆ, ਚੱਲ ਛੱਡ ਪਰਾਂ, ਸਾਨੂੰ ਕਾਹਦਾ।
ਤੇ ਪਰ ਇੱਕ ਗੱਲ ਜੇ, ਮੰਮੀ ਡੈਡੀ ਨੂੰ ਆਪਾਂ ਆਪਣੇ ਵੱਲ ਰੱਖਣਾ ਵਾ, ਉਹ ਤੇ ਦੋਵੇਂ ਜੀ ਚੱਲ ਜਾਂਦੇ ਨੇ ਨੌਕਰੀ ਤੇ, ਉਹਨਾਂ ਨੇ ਤੇ ਮੁੜ ਕੇ ਉਹਨਾਂ ਵੱਲ ਧਿਆਨ ਨਹੀਂ ਦੇਣਾ। ਉਹਨਾਂ ਨੇ ਕਹਿਣਾ ਵਾ ਕਿ ਸਗੋਂ ਚੰਗਾ ਵਾ, ਸਾਰਾ ਕੰਮ ਇਹ ਕਰਿਆ ਕਰਨਗੇ ਤੇ ਅਸੀਂ ਵਿਹਲੇ ਰਿਹਾ ਕਰਾਂਗੇ।
ਉਹ ਨਵਦੀਪ, ਉਹਨਾਂ ਕਿੱਥੇ ਰੱਖਣਾ ਹੈ? ਉਹਨੇ ਤਾਂ ਅਗਲੇ ਨੇ ਪਹਿਲਾਂ ਹੀ ਕਹਿਤਾ, ਜਿਹੜੀ ਆ ਤੂੰ ਗੱਲ ਕਰਨ ਡਈ ਹੈ ਵੀ ਨੌਕਰੀ ਵਾਲੀ। ਇਹ ਮੰਮੀ ਉਦਾਂ ਤਾਂ ਨਹੀਂ ਕੋਈ ਗੱਲ, ਤੁਹਾਨੂੰ ਪਤਾ ਹੀ ਨੌਕਰੀ ਤੇ ਜਾਂਦੇ ਆ, ਫਿਰ ਐਉਂ ਆ ਜਿਉਂ ਆ, ਫਿਰ ਉਹ ਕੰਮ ਰਹਿਣਾ। ਤੇ ਮੰਮੀ ਮੁੜ ਕੇ ਮੈਨੂੰ ਆਂਦੇ ਵੀ ਤੂੰ ਦੱਸ। ਮੈਂ ਕਿਹਾ ਮੰਮੀ ਤੁਸੀਂ ਆਓ, ਅਸੀਂ ਕਦੋਂ ਤੁਹਾਨੂੰ ਨਾ ਕੀਤੀ ਏ? ਸਗੋਂ ਚੰਗਾ ਹੀ ਏ, ਆਪਣਾ ਰੌਣਕ ਲੱਗੀ ਰਹੇ ਕਰੇਗੀ।
ਤੇ ਹੋਰ ਪਿੰਦਰ, ਨਾਲੇ ਮੰਮੀ, ਸਹੀ ਗੱਲ ਆ, ਨਾਲੇ ਮੰਮੀ ਤੁਹਾਨੂੰ ਪਤਾ ਠੀਕ ਠੂਕ ਵੀ ਨਹੀਂ ਰਹਿੰਦੇ ਹੈਗੇ, ਤੇ ਫਿਰ ਜੇ ਅਸੀਂ ਉਹਨਾਂ ਨੂੰ ਆਹ ਉਮਰ 'ਚ ਧੱਕਾ ਦੇਵਾਂਗੇ ਤੇ ਲੋਕਾਂ ਨੇ ਸਾਨੂੰ ਹੀ ਗੱਲਾਂ ਕਰਨੀਆਂ ਵਾ।
ਜੀਆਂ ਨਾਲ ਹੀ ਰੌਣਕ ਹੈ। ਬਿਲਕੁਲ ਤੇ ਕਰਨੀਆਂ ਕਰਨੀਆਂ ਕਿਉਂ ਨਹੀਂ, ਵੇਖੀ ਹੁਣ ਵੀ ਕਰਨੀਆਂ। ਲੋਕਾਂ ਆਖਣਾ ਉਦਾਂ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਤੇ ਮੁੰਡਿਆਂ ਨੇ ਵੇਲਾ ਕੀ ਕੀਤਾ ਈ।
ਉਹ ਤੇ ਅਗਰ ਉਹ ਤੇ ਚਲੋ ਪਿੰਦਰ, ਅਸੀਂ ਕਿਹੜਾ ਅਲੋਕਾਰ ਕੀਤਾ ਵਾ, ਸਾਰੀ ਦੁਨੀਆ ਕਰਦੀ ਆਉਂਦੀ, ਪਰ ਆਪ ਸੋਚਿਆ ਸੀ ਕਿ ਚੱਲ ਇਕੱਠੇ ਰਵਾਂਗੇ ਸਾਰੀ ਉਮਰ ਤੇ ਸੋਭਾ ਬਣੂਗੀ, ਪਰ ਇਹਨਾਂ ਦੋਵਾਂ ਜੀਆਂ ਨੇ ਨਾ ਉਹ ਪਾਸੇ ਆਉਣ ਨਹੀਂ ਦਿੱਤਾ।
ਉਹਦਾ ਵੇਲਾ ਗਲਤੀ ਇੱਕ ਜਣਾ ਕਰਦਾ ਤੇ ਭੁਗਤਣੀ ਸਾਰੇ ਜੀਆਂ ਨੂੰ ਪੈਂਦੀ ਹੈ।
ਤੇ ਹੋਰ ਮੰਮੀ ਡੈਡੀ ਹੁਣੀ ਵੇਖ ਲਓ ਕਿੰਨਾ ਜ਼ੋਰ ਲਾਉਂਦੇ ਸੀ ਕਿ ਤੁਹਾਨੂੰ ਨਹੀਂ ਵੱਖ ਹੋਣ ਦੇਣਾ, ਅਸੀਂ ਆਪਣਾ ਪਰਿਵਾਰ ਇਕੱਠਾ ਹੀ ਰੱਖਣਾ ਵਾ।
ਹੂੰ
ਵੇਖ ਲਓ ਉਹਨਾਂ ਦੀ ਵੀ ਨਹੀਂ ਕੋਈ ਵਾਹ ਪੇਸ਼ ਗਈ।
ਨਾ ਨਾ, ਤੇ
ਜਦੋਂ ਫਿਰ ਨਿਆਣੇ ਨਹੀਂ ਨਾ ਮੰਨਦੇ ਕਿ ਮਾਂ ਪਿਓ ਵਿਚਾਰੇ ਵੀ ਕੀ ਕਰਨ।
ਤੇ ਮੇਰੀ ਇੱਕ ਗੱਲ ਸੁਣ ਲੈ, ਹੁਣ ਅੱਜ ਤੋਂ ਗਾਂਹ ਕੋਈ ਲੜਾਈ ਨਹੀਂ ਹੋਣੀ ਚਾਹੀਦੀ। ਕੰਮ ਦੀ ਵਾਰੀ ਆ ਪਹਿਲਾਂ ਉਹਦੀ, ਰੋਟੀ ਪਾਣੀ ਕਰਨਾ ਹੀ ਉਹਨੇ।
ਠੀਕ ਆ।
ਇਹ ਨਾ ਹੋਵੇ ਤੂੰ ਆਖੇ ਵੀ ਮੈਂ ਕਰਨਾ ਤੇ ਤੂੰ ਮਗਰੋਂ ਕਰੀਂ।
ਨਹੀਂ ਨਹੀਂ ਪਿੰਦਰ, ਉਹਦੀ ਪਹਿਲ ਆ, ਕਿਉਂਕਿ ਉਹਨਾਂ ਨੇ ਕੰਮ ਤੇ ਜਾਇਆ ਕਰਨਾ ਵਾ, ਮੁੜ ਕੇ ਫੇਰ ਲੜਾਈ ਉਹ ਰਹੂਗੀ।
ਆਹੋ ਬਸ ਬਸ ਇਹੋ ਤੇ ਗੱਲ ਹੈ ਨਾ, ਜੇ ਹੁਣ ਕੰਮ ਨਿਬੜਿਆ ਤੇ ਉਹਦੇ ਵੱਲ ਹੁਣ ਧਿਆਨ ਹੀ ਨਾ ਦਵੋ, ਮੁੜ ਕੇ ਗੱਲ ਹੋਏ ਨਾ ਕੋਈ ਵੀ।
ਚਲੋ ਠੀਕ ਆ ਫਿਰ।
ਤੇ ਪੈਲੀ ਪੂਲੀ ਦਾ ਵੀ ਕਰਤਾ ਹੀ ਉਹਨਾਂ।
ਨਹੀਂ ਕੋਈ ਨਹੀਂ, ਪੈਲੀ ਦਾ ਵੀ ਕਰਤਾ ਵਾ, ਚਲ ਵਧੀਆ ਕੀਤਾ ਵਾ।
ਹੋਰ ਜੇ ਨਾ ਅੱਜ ਗੱਲ ਕਰਦੇ ਫੇਰ ਉਹਨਾਂ ਕੱਲ ਨੂੰ ਇਹ ਵਾਲੀ ਗੱਲ ਡੈ ਪੈਣਾ ਹੀ ਕਰਨਾ।
ਤੇ ਹੁਣ ਉਹਨਾਂ ਨੇ ਪੈਲੀ ਆਪ ਵਾਇਆ ਕਰਨੀ ਹੈ ਜਾਂ ਕੀ ਕੀਤਾ ਉਹਦਾ?
ਆਂਦਾ ਠੇਕੇ ਰੱਖ ਲਈ ਤੂੰ ਹੀ, ਇਹ ਮੈਨੂੰ ਹਜ਼ਾਰ ਘੱਟ ਦੇ ਦਿਆ ਕਰੀ ਲੋਕਾਂ ਨਾਲੋਂ। ਮੈਂ ਕਿਹਾ ਭਰਾਵਾ ਤੂੰ ਮੇਰੇ ਕੋਲ ਪੂਰੇ ਹੀ ਲਈ।
ਚੰਗਾ ਕੀਤਾ ਜੇ ਉਹਨੂੰ ਪੂਰੇ ਕਹਿਤਾ ਵਾ, ਉਹ ਹਜ਼ਾਰ ਘੱਟ ਕਰਕੇ ਤੇ ਉਹਨੇ ਛੱਤੀ ਸੌ ਵਾਰੀ ਸੁਣਾਇਆ ਕਰਨਾ ਸੀ ਕਿ ਮੈਂ ਤੇਰੇ ਤੋਂ ਹਜ਼ਾਰ ਘੱਟ ਲੈਣਾ ਵਾ।
ਤੇ ਹੋਰ ਅਜੇ ਵੀ ਪਤਾ ਕੀ ਡਿਆ ਸੀ ਗੱਲਾਂ ਕਰਨਾ, ਇਹ ਮੈਂ ਤਾਂ ਸੋਚਣਾ ਵਾ। ਉਹ ਮੈਂ ਕੋਇਆ ਨੇ ਉੱਥੇ ਮੈਂ ਮਨ ਚ ਸੋਚਿਆ ਵੀ ਬੜਾ ਤੂੰ ਸੋਚਦਾ ਮੇਰਾ।
ਜਿੰਨਾ ਇਹ ਸੋਚਦੇ ਨੇ ਤੇ ਉਹਨਾਂ ਕੋਈ ਸੋਚਦਾ ਹੀ ਨਹੀਂ ਹੋਣਾ।
ਆਹੋ ਨਾ ਨਾ, ਚੱਲ ਓਦਾਂ ਚੰਗਾ ਹੋਇਆ ਈ।
ਬੜਾ ਵਧੀਆ ਹੋ ਗਿਆ ਵੈਸੇ, ਚੰਗਾ ਸਗੋਂ ਕੰਮ ਨਿਬੜਿਆ ਵਾ।
ਆਹੋ ਚਲੋ ਲੋਕਾਂ ਨੇ ਤਾਂ ਗੱਲਾਂ ਕਰਨੀਆਂ, ਪਰ ਸੁੱਖ ਸ਼ਾਂਤੀ ਰਹੇਗੀ ਹੁਣ ਘਰ ਵਿੱਚ।
ਤੇ ਹੋਰ ਸਹੀ ਗੱਲ ਆ।
ਕਿੱਥੇ ਚੱਲੇ ਜੇ? ਇੱਥੇ ਬਹੋ। ਬੰਦਾ ਪੁੱਛੇ ਜੇ ਮੈਨੂੰ ਬੋਲਣ ਨਹੀਂ ਸੀ ਦੇਣਾ ਤੇ ਮੈਨੂੰ ਕੱਲ ਹੀ ਇੱਥੇ ਸੱਦਿਆ ਸੀ? ਨਾਲੇ ਜਿਹੜੇ ਤੁਸੀਂ ਫੈਸਲੇ ਕੀਤੇ ਨਾ, ਮੈਨੂੰ ਨਹੀਂ ਮਨਜ਼ੂਰ। ਮੈਂ ਚੱਲੀ ਮੰਮੀ ਨੂੰ ਸੱਦਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇਣ ਡਏ ਹੋ ਤੇ ਇਸੇ ਤਰ੍ਹਾਂ ਦਿੰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਤੇ ਅੱਗੇ ਵੀ ਤੁਸੀਂ ਬਹੁਤ ਸਪੋਰਟ ਕੀਤੀ ਸਾਡੀ, ਤੁਹਾਨੂੰ ਇਹੀ ਰਿਕੁਐਸਟ ਆ ਕਿ ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਕਿੱਦਾਂ ਦੀ ਲੱਗਣ ਡਈ ਹੈ?